ਹੈਲੋ, ਹਾਂਜੀ, sat sri akal ji, ਸਵਾਗਤ ਹੈ ਤੁਹਾਡਾ Kaler Family Vlog ਵਿੱਚ। ਲਓ ਜੀ, ਸ਼ਾਮ ਦਾ ਟਾਈਮ ਆ, ਆਪਾਂ ਰਾਤ ਦੇ ਖਾਣੇ ਦੀ ਕਰਦੇ ਹਾਂ ਤਿਆਰੀ। ਠੀਕ ਹੈ ਜੀ, ਘਰ ਦਾ ਸਰੋਂ ਦਾ ਤੇਲ ਇੰਨਾ ਕੁ ਬਚ ਗਿਆ, ਪਹਿਲਾਂ ਆਪਾਂ ਇਹੀ ਵਰਤਾਂਗੇ। ਤੇ ਮੈਂ ਸਬਜ਼ੀ ਬਣਾਉਣ ਲੱਗੀ ਹਾਂ ਪਿਆਜ਼ ਆਲੂ, ਸੁੱਕੇ ਪਿਆਜ਼ ਆਲੂ। ਅੱਜ ਜਿਹੜਾ ਸਬਜ਼ੀ ਜਿਹੜੇ ਤੋਂ ਅਸੀਂ ਲੈਂਦੇ ਹੁੰਦੇ ਆ ਭਾਈ ਤੋਂ, ਅੱਜ ਉਹ ਭਾਈ ਆਪਣੀ ਭੈਣ ਕੋਲ ਗਿਆ ਸੰਧਾਰਾ ਦੇਣ ਤੇ ਹਜੇ ਆਇਆ ਨਹੀਂ ਹੈਗਾ, ਅੱਜ ਆਇਆ ਨਹੀਂ ਹੈਗਾ। ਮਤਲਬ ਪਿਆਜ਼ ਤੇ ਜਿਹੜੇ ਉਹ ਸੀ ਆਲੂ ਮੈਂ ਬਰੀਕ ਇਦਾਂ ਲੰਬੇ ਲੰਬੇ ਕੱਟ ਲਏ, ਮਿਰਚਾਂ ਵੀ ਕੱਟਾਂਗੇ ਹਰੀਆਂ ਇਹਦੇ ਵਿੱਚ, ਤੇ ਲਸਣ ਦਾ ਪੇਸਟ ਬਣਾਉਣ ਲੱਗੀ ਹਾਂ ਮੈਂ। ਇੱਕ ਵਲੌਗ the and ਕਰਕੇ ਦੂਜਾ ਵਲੌਗ ਜਿਹੜਾ ਮੈਂ ਸਟਾਰਟ ਕਰ ਲਿਆ। ਠੀਕ ਹੈ ਜੀ, ਲਓ ਜੀ ਸਬਜ਼ੀ ਬਣਾ ਲਈ ਆਪਾਂ, ਫਿਰ ਆਟਾ ਗੁੰਨੂੰਗੀ, ਜੋਤ ਬੱਤੀ ਕਰਤੀ, ਵੀਡੀਓ ਲਾਈ ਹੋਈ ਹੈ ਮੇਰੀ ਅਪਲੋਡ ਤੇ। ਸਬਜ਼ੀ ਬਣਾ ਕੇ ਆਟਾ ਗੁੰਨ ਕੇ ਫਿਰ ਮੈਂ ਵੀਡੀਓ ਦਾ ਕੰਮ ਕਰੂੰਗੀ ਥੋੜਾ ਜਿਹਾ। ਅੱਛਾ, ਤੇਲ ਹੋਰ ਗਰਮ ਹੋਣ ਦੇ ਹਜੇ, ਵੈਸੇ ਕਾਫੀ ਟਾਈਮ ਤੋਂ ਰੱਖਿਆ ਹੋਇਆ ਫਰਾਈ ਪੈਨ, ਗਰਮ ਬਹੁਤ ਜ਼ਿਆਦਾ ਹੋਇਆ ਹੋਇਆ। ਛੋਟਾ ਛੋਟਾ ਕੱਟ ਲਾਂਗੇ ਮਿਰਚਾਂ ਦਾ। ਲਸਣ ਪਾਤਾ, ਥੋੜਾ ਜਿਹਾ ਲਸਣ ਪਹਿਲਾਂ ਭੁੰਨ ਲੈਂਦੇ, ਖੁਸ਼ਬੂ ਵਧੀਆ ਆਉਂਦੀ ਹੈ ਤੇ ਬਾਕੀ ਕੱਚਾ ਜਿਹਾ ਵੀ ਨਹੀਂ ਰਹਿੰਦਾ। ਹੁਣ ਆਪਾਂ ਪਾ ਦਿੰਦੇ ਇਹਦੇ ਵਿੱਚ ਪਿਆਜ਼ ਤੇ ਆਲੂ। ਲਓ ਜੀ, ਇੱਧਰ ਕੱਟ ਲਏ ਆਪਾਂ ਹਰੀਆਂ ਮਿਰਚਾਂ।
ਲਓ ਜੀ, ਪਹਿਲਾਂ ਆਪਾਂ ਹਰੀਆਂ ਮਿਰਚਾਂ ਪਾ ਦਿੰਦੇ ਹਾਂ। ਇਹ ਤੁਹਾਨੂੰ ਐਂ ਲੱਗੂ ਵੀ ਜ਼ਿਆਦੇ ਨਹੀਂ, ਜ਼ਿਆਦੇ ਨਹੀਂ ਹੈਗੀਆਂ, ਇਹਦੇ ਨਾਲ ਹੀ ਸਬਜ਼ੀ ਟੇਸਟੀ ਬਣੂਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਪਾ ਦਿੰਦੇ ਹਾਂ, ਹਲਦੀ ਮਿਰਚ ਥੋੜੀ ਜਿਹੀ ਰੈੱਡ, ਉਹ ਬਾਅਦ ਦੇ ਵਿੱਚ ਪਾਵਾਂਗੇ। ਇਹਨੂੰ ਕਰ ਦਿੰਦੇ ਹਾਂ ਮਿਕਸ। ਅੱਜ ਮੈਂ ਟਮਾਟਰ ਇਹਦੇ ਵਿੱਚ ਕੁਛ ਨਹੀਂ ਪਾਉਂਦੀ, ਬਸ ਸਿਰਫ ਸਿੰਪਲ ਜਿਹੇ ਨਮਕ ਮਿਰਚ ਨਾਲ ਬਣਾਵਾਂਗੇ। ਲਓ ਜੀ, ਨਮਕ ਆਪਾਂ ਪਾਤਾ ਤੇ ਜਦੋਂ ਆਲੂ ਤੇ ਪਿਆਜ਼ ਭੁੰਨ ਗਏ ਫਿਰ ਇਹਦੇ ਵਿੱਚ ਹਲਦੀ ਤੇ ਮਿਰਚ ਮਿਕਸ ਕਰਾਂਗੇ। ਬੋਚ ਕੇ ਬੋਚ ਕੇ ਬੋਚ ਕੇ ਅੰਦਰ ਹੀ ਰੱਖੋਗੇ? ਅੰਦਰ ਹੀ, ਅੰਦਰ ਹੀ ਰੱਖ ਦੋਗੇ?
ਪਾਣੀ ਪੀ ਕੇ ਦੇਖ ਤਿੰਨ ਤਿੰਨ ਦਿਨ ਪੀ ਕੇ ਦੇਖ, ਤੇਰਾ ਬਿਮਾਰੀਆਂ ਠਮਾਰੀਆਂ।
ਹੈ
ਤੂੰ ਇਹ ਨਹੀਂ ਕੱਲਾ ਲਿਆ ਮੂਹਰੇ ਧਰ ਕੇ ਉਹਨੇ ਤੋਂ ਨਹੀਂ ਆਉਂਦੀ ਇਹ।
ਭਾਰੀ। ਹਾਂ, ਇਹ ਇੱਧਰ ਹੀ ਰੱਖ ਦੋ, ਇੱਧਰ ਰੱਖ ਦੋ, ਚਲੋ ਇੱਧਰ।
ਭਾਰੀ ਪਤਾ ਕਿੰਨਾ ਰੱਖਾ
ਭਾਰੀ ਬਹੁਤ ਹੈ ਇਹ, ਹੌਲੀ ਰੱਖਿਓ, ਹੌਲੀ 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 ਹੌਲੀ, ਟੂਟੀ ਨਾ ਹੋ ਜੇ।
ਉਹਦਾ ਕੱਪੜੇ ਭਿੱਜ ਗਏ।
ਚਲ, ਖਾਸਾ ਵੱਡਾ ਆਰੋ ਇਹ, ਆਰੋ।
ਕੀ
ਹਾਂ, ਫਿਲਟਰ ਵਾਂਗੂ ਹੀ ਆ,
ਆਪਣੇ ਹੀ ਫਿਲਟਰ ਹੀ ਹੈ ਜਿਵੇਂ।
ਫਿਰ ਇੰਨੇ ਪਾਣੀ ਕੱਢ ਦਿੰਦਾ ਉਹ।
ਲੈ ਪਹਿਲਾਂ ਨਲਕੇ ਹੁੰਦੇ ਆ।
ਲਓ ਜੀ, ਹੁਣ ਪਾ ਦੀ ਆਪਾਂ ਇਹਦੇ ਵਿੱਚ ਹਲਦੀ ਮਿਰਚ ਥੋੜੀ ਜਿਹੀ ਪਾਵਾਂਗੇ ਕਲਰ ਵਾਸਤੇ, ਰੈੱਡ ਮਿਰਚ। ਰੋਟੀ ਲੱਗ ਜਾਏ ਕਿ ਬਾਅਦ ਚ ਲੱਗਾ ਜੀ? ਪਿੰਦਰ ਨੂੰ ਆ ਜਾਣ ਦੋ। ਠੀਕ ਹੈ, ਓਕੇ ਜੀ, ਓਕੇ ਸਾਹਿਬ ਜੀ।
ਸਿਮ ਤੇ ਕਰ ਦਿੰਦੇ ਆ ਗੈਸ ਨੂੰ, ਲੱਗੂਗਾ ਸੇਕ ਥੋੜਾ ਜਿਹਾ। ਇਹਦੇ ਵਿੱਚ ਵੀ ਪਾਣੀ ਨਾਲ ਕੋਈ ਬਿਮਾਰੀ ਨਹੀਂ ਰਹਿੰਦੀ ਇਹਦੇ ਨਾਲ ਹੈ?
ਨਾ, ਕੋਈ ਬਿਮਾਰੀ ਨਹੀਂ ਇਹਦੇ ਨਾਲ।
ਅੱਛਾ। ਲਓ ਜੀ, ਯਾਰ ਉਹਦਾ ਪਾਣੀ ਕਿਸੇ ਦੇ ਘਰੋਂ ਲਿਆਂਦਾ, ਪਤਾ ਨਹੀਂ ਉਹ ਕਹਿੰਦੀ ਵੀ ਇਹਦੇ ਨਾਲ ਕੋਈ 3 ਦਿਨ ਪੀ ਕੇ ਦੇਖੋ ਕੋਈ ਤੇਜ਼ਾਬ ਬਣਦਾ
ਤੇਜ਼ਾਬ, ਗੋਡੇ ਜਾਂ
ਜਾਂ ਗੋਡੇ ਦੁਖਦੇ ਨੇ ਜਾਂ ਤੇਜ਼ਾਬ ਜਾਂ ਹੋਰ ਕੋਈ ਵੀ ਬਿਮਾਰੀ ਨਹੀਂ ਰਹਿੰਦੀ।
3 ਦਿਨ ਪੀ ਕੇ ਦੇਖਣਾ ਪਤਾ ਲੱਗ ਜੂ।
ਅੱਛਾ, 3 ਦਿਨ, ਠੀਕ ਆ। ਲਓ ਜੀ, ਇਹ ਪਾਣੀ ਆਪਾਂ ਪੀ ਕੇ ਦੇਖਦੇ ਹਾਂ 3 ਦਿਨ।
ਲੀਲਾ ਬਣੀ ਮਿਲਦਾ ਹੈ।
ਹੈ?
ਬੜੀ ਲੀਲਾ ਹੈ।
ਮੈਨੂੰ ਤਾਂ ਇੱਥੇ ਕੁਛ ਨਹੀਂ ਪਤਾ ਲੱਗ ਰਿਹਾ। ਹੈਲੋ, ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਨੈਕਸਟ ਡੇ ਹੋ ਗਿਆ ਤੇ ਮੈਂ ਉੱਠੀ ਸੀਗੀ 4 ਵਜੇ ਤੋਂ ਬਾਅਦ, ਪਤਾ ਨਹੀਂ ਕਿੰਨਾ ਟਾਈਮ ਸੀ, ਮੇਰੇ ਯਾਦ ਨਹੀਂ, ਮੈਂ ਦੇਖਿਆ ਹੀ ਨਹੀਂ ਟਾਈਮ ਅੱਜ, ਹੈ ਨਾ। ਤੇ 4 ਵਜੇ ਤੋਂ ਬਾਅਦ ਉੱਠੀ ਸੀਗੀ ਤੇ ਉੱਠ ਕੇ ਚਾਹ ਬਣਾ ਲਈ ਸੀਗੀ ਆਪਣੇ ਲਈ, ਮੇਰੇ ਤੇ ਕਲੇਰ ਸਾਹਿਬ ਲਈ, ਕਿਉਂਕਿ ਪਿੰਦਰ ਨਹੀਂ ਪੀ ਕੇ ਗਿਆ ਸੀ। ਉਹ 4 ਵਜੇ ਤੋਂ ਬਾਅਦ ਮੰਡੀ ਗਿਆ ਸੁਨਾਮ, ਉਹਦੇ ਨਾਲ ਦੋਸਤ ਦੀ ਮਤਲਬ ਭੈਣ ਦਾ ਪਤਾ ਨਹੀਂ ਵਿਆਹ ਗਾ, ਸਬਜ਼ੀ ਲੈਣ ਗਏ ਸੀਗੇ। ਤੇ ਮੈਂ ਲੱਗੀ ਸੀ ਇੱਥੇ, ਮੈਂ ਕਿਹਾ ਲੋਕ ਵਗੈਰਾ ਖੋਲ੍ਹਦਾ, ਇੱਕ ਤਾਂ ਖੁੱਲ੍ਹਾ ਹੀ ਸੀ ਵੱਡਾ ਗੇਟ, ਤਾਂ ਛੋਟਾ ਮੈਂ ਕਿਹਾ ਚਲੋ ਖੋਲ੍ਹ ਦਿੰਦੀ ਹਾਂ, ਪਰ ਇਹਨੂੰ ਪੂਰਾ ਮੈਂ ਤਾਂ ਨਹੀਂ ਖੋਲ੍ਹਦੀ। ਵੈਸੇ ਸੁਬਾਹ ਸ਼ਾਮ ਨਾ, ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਗੇਟ ਖੋਲ੍ਹ ਕੇ ਰੱਖਣਾ ਚਾਹੀਦਾ, ਪਰ ਸਾਡੇ ਗਾਂ ਇੱਥੇ ਗਾਵਾਂ ਬਹੁਤ ਆਉਂਦੀਆਂ ਨੇ, ਗਾਵਾਂ ਢੱਠੇ ਗਲੀ ਦੇ ਵਿੱਚ ਬਹੁਤ ਜ਼ਿਆਦਾ ਆਉਣ ਲੱਗ ਗਏ, ਤੇ ਤਾਂ ਕਰਕੇ ਫਿਰ ਮੈਨੂੰ ਗੇਟ ਬਿਲਕੁਲ ਵੀ ਖੁੱਲ੍ਹਾ ਰਹਿਣ ਦੇ ਉਹ ਰਹਿਣ ਹੀ ਨਹੀਂ ਦਿੰਦੇ, ਮਤਲਬ ਜਿਹੜੇ ਪਸ਼ੂ ਨੇ ਨਾ, ਆਵਾਰਾ ਪਸ਼ੂ ਨੇ, ਉਹ ਗੇਟ ਬਿਲਕੁਲ ਵੀ ਖੁੱਲ੍ਹਾ ਨਹੀਂ ਰਹਿਣ ਦਿੰਦੇ। ਤੇ ਲਓ ਜੀ, ਇੱਕ ਵਾਰ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਚਾਹ ਅਸੀਂ ਪੀ ਲਈ ਸੀਗੀ ਬਣਾ ਕੇ, ਤੇ ਉਸ ਤੋਂ ਬਾਅਦ ਫਿਰ ਬਾਕੀ ਥੋੜ੍ਹੇ ਬਹੁਤੇ ਅੰਦਰ ਕੰਮ ਕਰਕੇ, ਬਰਤਨ ਵਗੈਰਾ ਕਿਚਨ ਦੇ ਕਰਕੇ, ਫਿਰ ਮੈਂ ਆ ਗਈ ਸੀਗੀ ਇੱਧਰ ਵਾਸ਼ਿੰਗ ਏਰੀਏ 'ਚ, ਤੇ ਇੱਧਰ ਕੱਪੜੇ ਪਾ ਰਹੀ ਸੀ ਮਸ਼ੀਨ ਦੇ ਵਿੱਚ, ਕਿਉਂਕਿ ਹੁਣ ਮਸ਼ੀਨ ਤੀਸਰੇ ਦਿਨ ਹੀ ਲੱਗਦੀ ਹੈਗੀ। ਡੇਲੀ ਮਸ਼ੀਨ ਮੈਂ ਨਹੀਂ ਲਾਉਂਦੀ, ਪਰ ਮੇਰੇ ਕੰਬਲ ਵਗੈਰਾ ਧੋਣ ਵਾਲੇ ਹੈਗੇ ਨੇ, ਪਰ ਉਹੀ ਹੈ ਵੀ ਮੈਂ ਠੀਕ ਨਹੀਂ ਹੈਗੀ, ਫਿਰ ਕੰਬਲ ਭਾਰੀ ਨੇ, ਹੈ ਨਾ। ਮੈਂ ਸੋਚਿਆ ਵੀ ਕਿਤੇ ਜ਼ਿਆਦਾ ਸਿਹਤ ਡਾਊਨ ਨਾ ਹੋ ਜਾਵੇ, ਵੀ ਬਾਅਦ ਦੇ ਵਿੱਚ ਦੇਖ ਦਿਆਂਗੇ। ਤੇ ਚਲੋ ਜੀ, ਇੱਥੇ ਕੱਪੜੇ ਨੇ ਜਿਹੜੇ ਉਹ ਮਸ਼ੀਨ 'ਚ ਪਾ ਕੇ ਫਿਰ ਬਾਕੀ ਰਹਿੰਦੇ ਕੰਮ ਕਰਦੇ ਹਾਂ। ਬਾਹਰ ਜਿਹੜਾ ਬਾਹਰ ਦਾ ਮਤਲਬ ਸਫਾਈ ਹੈ ਜਿਹੜੀ ਬਾਹਰ ਦੀ ਵਿਹੜੇ ਦੀ, ਪਹਿਲਾਂ ਉਹ ਕਰੂੰਗੀ, ਫਿਰ ਉਸ ਤੋਂ ਬਾਅਦ ਅੰਦਰ ਦੇਖੂੰਗੀ ਵੀ ਅੰਦਰ ਦੀ ਸਫਾਈ ਕਰੂੰਗੀ। ਅੱਜ ਮੈਂ ਅੰਦਰ ਵੀ ਰਗੜ ਕੇ ਪੋਚੇ ਲਾਉਣੇ ਨੇ। ਮੈਂ ਤੁਹਾਨੂੰ ਦੱਸਿਆ ਵੀ ਬਿਮਾਰ ਰਹਿਣ ਕਰਕੇ ਕਦੇ ਲੱਗਦੇ ਸੀ, ਕਦੇ ਨਹੀਂ। ਤੇ ਚਲੋ ਜੀ, ਇੱਥੇ ਮੈਂ ਲੱਗ ਗਈ ਸੀਗੀ, ਥੋੜ੍ਹਾ ਜਿਹਾ ਵਿਹੜਾ ਇੱਧਰੋਂ ਮੂਹਰੋਂ ਮੂਹਰੋਂ ਨਾ ਧੋਣਾ ਪੈਂਦਾ ਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਵਾਰਾ ਪਸ਼ੂ ਨੇ ਜਿਹੜੇ ਉਹ ਸਾਡੀ ਗਲੀ ਦੇ ਵਿੱਚ ਬਹੁਤ ਨੇ, ਕੱਖ ਕੁੱਖ ਪਾ ਦਿੰਦੇ ਸਾਡੀ ਗਲੀ ਦੇ, ਤਾਂ ਕਰਕੇ ਇੱਥੇ ਰਹਿੰਦੇ ਨੇ। ਫਿਰ ਉਹ ਨਾ ਮਤਲਬ ਗੋਹਾ ਵਗੈਰਾ ਕਰਦੇ ਨੇ, ਉਹ ਟਾਇਰਾਂ ਨਾਲ ਸਾਰਾ ਸਾਡੇ ਅੰਦਰ ਹੀ ਆਉਂਦਾ ਗਾ। ਤੇ ਚਲੋ ਜੀ, ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਪਾਰਕ ਦੇ ਵਿੱਚ ਝਾੜੂ ਲਾਉਣ, ਕਿਉਂਕਿ ਮੋਟੇ ਮੋਟੇ ਪੱਤੇ ਨਾ ਬੇਰੀ ਦੇ ਹੋ ਗਏ, ਜਿਵੇਂ ਕਨੇਰ ਲੱਗੇ ਹੋਇਆ, ਤੇ ਇਹਦੇ ਪੱਤੇ ਮੋਟੇ ਮੋਟੇ ਜਿਹੇ ਖਿਲਰੇ ਪਏ ਸੀ। ਮੈਂ ਕਿਹਾ ਚਲੋ ਇਹ ਵੀ ਚੱਕ ਕੇ ਕੂੜਾ ਇਕੱਠਾ ਕਰ ਦਿੰਦੀ ਹੈਗੀ ਪਹਿਲਾਂ, ਵੀ ਫਿਰ ਬਾਅਦ ਦੇ ਵਿੱਚ ਮੈਂ ਉਹ ਕਰ ਲੂੰਗੀ। ਉੱਧਰੋਂ ਵਿਹੜਾ ਸਾਫ਼ ਕਰਕੇ ਫਿਰ ਅੰਦਰੋਂ ਝਾੜੂ ਲਾਉਣਾ ਸ਼ੁਰੂ ਕਰੂੰਗੀ, ਕੁਛ ਕਿਚਨ ਦੇ ਕੰਮ ਰਹਿੰਦੇ ਨੇ ਉਹ ਕਰ ਦੂੰਗੀ, ਹੈ ਨਾ।
ਅੱਜ ਪਤਾ ਕੀ ਹੈ, ਜਦੋਂ ਜਲਦੀ ਉੱਠਦੇ ਆ ਨਾ ਫਿਰ ਬਹੁਤ ਸੋਹਣੇ ਕੰਮ ਹੋ ਜਾਂਦੇ ਨੇ, ਟਾਈਮ 'ਤੇ ਕੰਮ ਹੋ ਜਾਂਦੇ ਨੇ, ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ। ਵੈਸੇ ਤੁਸੀਂ ਜਿਹੜੀਆਂ ਭੈਣਾਂ ਮਤਲਬ ਜਲਦੀ ਉੱਠਦੇ ਹੋ ਹੈ ਨਾ, 4 ਵਜੇ ਤੋਂ ਬਾਅਦ ਜਾਂ 4 ਵਜੇ ਵੀ ਉੱਠਦੇ, ਕਈ ਭੈਣਾਂ 4 ਤੋਂ ਵੀ ਪਹਿਲਾਂ ਉੱਠਦੀਆਂ ਨੇਗੀਆਂ ਹੈ ਨਾ। ਅਤੇ ਦੱਸਿਓ ਤੁਸੀਂ ਵੀ ਤੁਹਾਨੂੰ ਜਿਹੜਾ ਕੰਮ ਜਲਦੀ ਕਰਕੇ ਆਪਣੇ ਘਰ ਦੇ ਜਿਵੇਂ 9 ਵਜੇ ਤੱਕ ਕਹਿ ਲਓ ਹੈ ਨਾ ਕੰਮ ਖਤਮ ਹੋ ਗਏ, ਕਿੰਨਾ ਕੁ ਸਕੂਨ ਮਿਲਦਾ। ਮੈਨੂੰ ਤਾਂ ਜਿੱਦਣ ਮੈਂ ਜਲਦੀ ਉੱਠ ਕੇ ਕੰਮ ਖਤਮ ਕਰਦੀ, ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ, ਬਹੁਤ ਵਧੀਆ ਫੀਲ ਹੁੰਦਾ ਹੈ ਨਾ। ਜਦੋਂ ਜਲਦੀ ਕੰਮ ਹੋ ਜਾਂਦੇ ਨੇਗੇ ਫਿਰ ਹੋਰ ਵੀ ਕੋਈ ਐਕਸਟਰਾ ਆਪਾਂ ਕੰਮ ਪਏ ਹੁੰਦੇ ਨੇ ਉਹ ਕਰ ਸਕਦੇ ਆਂਗੇ, ਮਤਲਬ ਬਹੁਤ ਵਧੀਆ ਇੱਕ ਐਨਰਜੀ ਆਉਂਦੀ ਹੈਗੀ ਹੈ ਨਾ। ਅਤੇ ਜਦੋਂ ਆਪਾਂ ਸੁਬਾਹ ਜਲਦੀ ਕੰਮ ਖਤਮ ਕਰ ਲੈਂਦੇ ਹੈਗੇ ਅਤੇ ਘਰ ਵੀ ਸੋਹਣਾ ਲੱਗਦਾ ਗਾ, ਪਤਾ ਨਹੀਂ ਕਿਉਂ ਇੱਕ ਅਲੱਗ ਹੀ ਮਹਿਕ ਖੁਸ਼ਬੂ ਜਿਹੀ ਆਉਂਦੀ ਹੁੰਦੀ, ਇੱਕ ਅਲੱਗ ਹੀ ਵਾਈਬ ਆਉਂਦੀ ਹੁੰਦੀ ਆਪਾਂ ਜਦੋਂ ਜਲਦੀ ਕੰਮ ਕਰਦੇ ਹਾਂ ਉੱਠ ਕੇ ਹੈ ਨਾ, ਮਤਲਬ ਹਨੇਰੇ ਹਨੇਰੇ, ਤਾਂ ਬਹੁਤ ਵਧੀਆ ਇੱਕ ਵਾਈਬ ਆਉਂਦੀ ਹੈ ਨਾ। ਅਤੇ ਚਲੋ ਜੀ, ਇੱਥੇ ਮੈਂ ਪਾਰਕ ਦਾ ਜੋ ਵੀ ਥੋੜ੍ਹਾ ਬਹੁਤਾ ਕੂੜਾ ਸੀਗਾ, ਕੂੜਾ ਤਾਂ ਆਪਾਂ ਇਹਨੂੰ ਕਹਿ ਨਹੀਂ ਸਕਦੇ ਕਿਉਂਕਿ ਇਹ ਦਰੱਖਤਾਂ ਦੇ ਪੱਤੇ ਨੇ ਜਿਹੜੇ, ਉਹ ਕੂੜਾ ਨਹੀਂ ਹੁੰਦੇ ਹੈਗੇ ਹੈ ਨਾ। ਉਹ ਵੈਸੇ ਵੀ ਜੇ ਆਪਾਂ ਨਾ ਵੀ ਝਾੜੂ ਲਾਈਏ ਨਾ, ਇੱਦਾਂ ਖਿਲਰੇ ਹੋਏ ਵੀ ਬਹੁਤ ਸੋਹਣੇ ਲੱਗਦੇ ਨੇਗੇ ਅਤੇ ਇਹਦੇ ਵਿੱਚ ਕੋਈ ਉਹ ਨਹੀਂ ਵੀ ਇਹ ਕੂੜਾ ਹੁੰਦਾ ਹੈ ਨਾ। ਪਰ ਇਹ ਹੈ ਵੀ ਚਲੋ ਆਪਾਂ ਟਾਈਮ 'ਤੇ ਜੋ ਵੀ ਚੀਜ਼ ਆਲੇ ਦੁਆਲੇ ਹੁੰਦੇ ਉਹ ਸਾਫ਼ ਸਫਾਈ ਕਰਨੀ ਹੈ ਨਾ ਜ਼ਰੂਰੀ ਹੁੰਦੀ ਹੈਗੀ। ਚਲੋ ਜੀ, ਇੱਥੇ ਝਾੜੂ ਲੱਗ ਗਿਆ ਅਤੇ ਹੁਣ ਉਸ ਤੋਂ ਬਾਅਦ ਅਤੇ ਚੱਲਦੇ ਹਾਂ, ਦੇਖਦੇ ਹਾਂ, ਪਹਿਲਾਂ ਆਪਾਂ ਮਸ਼ੀਨ ਦਾ ਗੇੜਾ ਲਾ ਲਈਏ। ਅਤੇ ਦੂਸਰਾ ਗੇੜਾ ਜਿਹੜਾ ਲਾ ਦਿੱਤਾ ਮਸ਼ੀਨ ਨੂੰ, ਅਤੇ ਉਸ ਤੋਂ ਬਾਅਦ ਫਿਰ ਮੈਂ ਇਹ ਕੱਢ ਦੂੰਗੀ, ਜਿਹੜੇ ਕੱਪੜੇ ਹੋਰ ਹੋਣਗੇ ਉਹ ਪਾ ਦੂੰਗੀ। ਠੀਕ ਹੈ ਜੀ। ਅਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ ਅੰਦਰ। ਲਓ ਜੀ, ਹੁਣ ਮੈਂ ਆ ਗਈ ਸੀ ਰੂਮ 'ਚ। ਉਸ ਤੋਂ ਪਹਿਲਾਂ ਮੈਂ ਚੱਕ ਧਰ ਕਰੀ ਹੈ ਸਾਰੀ, ਜਿਹੜੀ ਚੱਕ ਧਰ ਸੀਗੀ ਸਾਰੀ, ਜਿਵੇਂ ਕੋਈ ਵੀ ਮੈਨੂੰ ਇਹ ਹੁੰਦਾ ਵੀ ਜੋੜਾ ਵਗੈਰਾ ਜਾਂ ਜੁੱਤੀ, ਕੋਈ ਚੱਪਲ ਵਗੈਰਾ ਵੀ ਮੈਨੂੰ ਇਹ ਹੁੰਦਾ ਵੀ ਵਿਚਾਲੇ ਨਾ ਹੋਵੇ, ਉਹ ਆਪਣੀ ਜਗ੍ਹਾ 'ਤੇ ਹੋਵੇ। ਪਹਿਲਾਂ ਸਾਰੀ ਚੱਕ ਧਰ ਕਰੀ, ਉਸ ਤੋਂ ਬਾਅਦ ਮੈਂ ਝਾੜੂ ਲਾਉਣ ਲੱਗੀ। ਅੱਜ ਪੋਚਾ ਪਤਾ ਨਹੀਂ ਮੈਂ ਕਿੰਨੇ ਦਿਨਾਂ ਬਾਅਦ ਲਾਉਂਗੀ, ਕਿਉਂਕਿ ਪਹਿਲਾਂ ਪੋਚਾ ਲੱਗਿਆ ਹੀ ਨਹੀਂ, ਸਿਹਤ ਹੀ ਨਹੀਂ ਠੀਕ ਹੈਗੀ, ਸਿਹਤ ਹੀ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਾਥ ਦੇ ਰਹੀ ਮੇਰਾ ਹੈ ਨਾ। ਕੰਮ ਮੇਰੇ ਬਹੁਤ ਨੇ ਕਰਨ ਵਾਲੇ, ਬਹੁਤ ਜ਼ਿਆਦਾ ਕੰਮ ਨੇ, ਇੰਨੀ ਕੁ ਲਾਈਫ ਅੱਗੇ ਅੱਗੇ ਬਿਜ਼ੀ ਹੋਣ ਵਾਲੀ ਹੈਗੀ ਕੀ ਤੁਹਾਨੂੰ ਦੱਸਾਂ ਨਾ। ਬਹੁਤ ਸ਼ਾਮ ਨੂੰ ਮਤਲਬ ਕਿ ਜਿਹੜਾ ਮਤਲਬ ਸਮਾਨ ਹੈਗਾ, ਸਮਾਨ ਨੂੰ ਮੈਂ ਪੈਕ ਕਰਨਾ, ਪਰ ਬਹੁਤ ਵੱਡੀ ਟੈਨਸ਼ਨ ਆ। ਚਲੋ ਉਹ ਤਾਂ ਮੈਂ ਲਾ ਲੂੰਗੀ, ਜਮੀਲਾ ਨੂੰ ਬੁਲਾ ਲੂੰਗੀ ਨਾਲ ਹੈ ਨਾ, ਕਿਉਂਕਿ ਇਕੱਲੀ ਦੇ ਕਰਨ ਵਾਲਾ ਕੰਮ ਨਹੀਂ ਹੈਗਾ ਹੈ ਨਾ, ਚੱਕ ਧਰ ਵਾਲਾ ਕੰਮ ਤਾਂ ਨਾਲ ਲੱਗ ਕੇ ਹੋਊਗਾ, ਕਿਸੇ ਨੂੰ ਨਾਲ ਲਾ ਲੂੰਗੀ ਮੈਂ। ਅਤੇ ਚਲੋ ਜੀ, ਇੱਧਰ ਝਾੜੂ ਲਾ ਕੇ ਫਿਰ ਆਪਾਂ ਬਾਹਰ ਬਰਾਂਡੇ 'ਚ ਝਾੜੂ ਲਾ ਲੈਂਦੇ। ਵਿਹੜੇ ਦਾ ਮੇਰਾ ਸਾਰਾ ਕੰਮ ਹੋ ਗਿਆ, ਵਿਹੜਾ ਮੈਂ ਅੰਦਰੋਂ ਸਾਰਾ ਕੰਪਲੀਟ ਕਰਕੇ, ਵਿਹੜੇ ਦੀ ਸਾਰੀ ਸਫਾਈ ਕਰਕੇ, ਨਾਲ ਨਾਲ ਜੋ ਵੀ ਕੱਪੜੇ ਵਾਸ਼ ਹੋ ਰਹੇ ਸੀ ਉਹਨਾਂ ਨੂੰ ਮੈਂ ਰੱਖ ਕੇ ਆਈ ਹਾਂ ਖੰਗਾਲ ਕੇ ਹੈ ਨਾ। ਅਤੇ ਉਸ ਤੋਂ ਬਾਅਦ ਅਤੇ ਚਲੋ ਜੀ, ਹੁਣ ਆਪਾਂ ਇੱਥੇ ਪਿੰਦਰ ਆ ਗਿਆ ਸੀਗਾ, ਪਿੰਦਰ ਨੂੰ ਗੇਟ ਖੋਲ੍ਹਣ ਜਾ ਰਹੀ ਸੀ ਮੈਂ, ਕਿਉਂਕਿ ਮੰਡੀ ਦੇ ਵਿੱਚੋਂ ਆ ਕੇ ਸੀ, ਉਹਨੂੰ ਮੈਂ ਕੁਛ ਕਿਹਾ ਸੀ, ਮੈਂ ਕਿਹਾ ਕੱਦੂ ਵਗੈਰਾ ਲਿਆ ਦੀ, ਕਿਉਂਕਿ ਮੈਨੂੰ ਕੱਦੂ ਦੀ ਸਬਜ਼ੀ ਹੈ ਨਾ ਜਿਹੜੀ ਉਹ ਵਧੀਆ ਲੱਗਦੀ ਹੈ। ਇੱਕ ਚਿਤਲੇ ਜਿਹੇ ਕੱਦੂ ਆਉਂਦੇ ਨੇ ਧਾਰੀਆਂ ਵਾਲੇ ਹੈ ਨਾ, ਹਰੀਆਂ ਧਾਰੀਆਂ ਵਾਲੇ, ਉਹ ਕੱਦੂ ਮੰਗਵਾਏ ਸੀ ਅੱਜ ਮੈਂ ਮੰਡੀ ਤੋਂ।
ਤੇ ਚਲੋ ਜੀ, ਹੁਣ ਪਿੰਦਰ ਆ ਗਿਆ, ਆਪਾਂ ਇਹਨੂੰ ਗੇਟ ਖੋਲ੍ਹ ਕੇ ਬਾਕੀ ਰਹਿੰਦੇ ਕੰਮ ਕਾਰ ਫੇਰ ਕਰਾਂਗੇ। ਇੱਥੇ ਇਹਨੂੰ ਵੀ ਮੈਂ ਚਾਹ ਬਣਾ ਕੇ ਦੇਣੀ ਹੈ ਕਿ ਸੁਬਾਹ ਚਾਹ ਪੀ ਕੇ ਨਹੀਂ ਗਿਆ ਸੀਗਾ, ਤੇ ਹੁਣ ਇਹਨੂੰ ਚਾਹ ਬਣਾਓ। ਮੇਰੇ ਯਾਦ ਹੀ ਨਹੀਂ, ਚੇਤੇ ਹੀ ਨਹੀਂ ਰਿਹਾ। ਇਹ ਟਾਈਮ ਇੱਥੇ 7:30 ਦਾ ਟਾਈਮ ਹੈਗਾ। ਹਾਂਜੀ, 7:30 ਦਾ ਜਾਂ 7:45 ਦਾ, ਬਸ ਇੰਨਾ ਕੀ ਟਾਈਮ ਹੈ, ਇਸ ਤੋਂ ਵੱਧ ਟਾਈਮ ਨਹੀਂ ਹੈਗਾ ਇੱਥੇ, ਕਿਉਂਕਿ ਲਗਭਗ ਮੇਰੇ ਕੱਪੜੇ ਵੀ ਧੋਏ ਗਏ ਸੀ ਇੱਥੇ। ਬਸ ਖੰਗਾਲ ਕੇ ਮੈਂ ਇੱਕ ਦੋ ਜਿਹੜੇ ਇੱਕ ਰਾਊਂਡ ਦੋ ਇੱਕ ਦੋ ਰਾਊਂਡਾਂ ਦੇ ਤਾਂ ਮੈਂ ਖੰਗਾਲ ਕੇ ਰੱਖੇ ਹੀ ਸੀਗੀ, ਅਤੇ ਬਾਕੀ ਨਾਲ ਨਾਲ ਚੱਲ ਰਹੇ ਸੀ, ਬੈੱਡ ਸ਼ੀਟ ਵਗੈਰਾ ਪਾਈ ਹੋਈ ਸੀਗੀ। ਅਤੇ ਝਾੜੂ ਮੇਰਾ ਜਿਹੜਾ ਇੱਥੇ ਬਸ ਥੋੜ੍ਹਾ ਬਹੁਤਾ ਰਹਿ ਗਿਆ ਸੀਗਾ ਵਿਹੜੇ 'ਚ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸਾਫ਼ ਸਫਾਈ ਸਾਰੀ ਹੋਈ ਹੋਈ ਆ। ਅਤੇ ਬਾਕੀ ਹੁਣ ਪਿੰਦਰ ਨੂੰ ਚਾਹ।
ਉਹ ਗੋਭੀ ਨੂੰ ਭੁੱਲ ਨਹੀਂ ਭੁੱਲ ਗਿਆ, ਉਹ ਕਰ ਲਊ ਉਹਨੂੰ ਕਰ ਲਊ। ਆਹ ਮਿਰਚਾਂ ਨੇ ਹਰੀਆਂ।
ਮੇਰੇ ਫਰੂਟ ਨਹੀਂ ਆਇਆ।
ਫਰੂਟ ਵੀ ਡਰਾਇਆ, ਤੇਰੀ ਸਹੁੰ ਲੱਗੇ ਲੱਭਿਆ, ਮੈਨੂੰ ਲੱਭਿਆ ਨਹੀਂ।
ਤੜਕੀ ਤੜਕੀ ਦੁਕਾਨਾਂ ਨਹੀਂ ਨਾ ਖੁੱਲੀਆਂ ਹੁੰਦੀਆਂ, ਫਰੂਟਾਂ ਵਾਲੀਆਂ ਘੱਟ ਖੁੱਲਦੀਆਂ ਨੇ ਸਵੇਰੇ।
ਸਬਜ਼ੀ ਆਪਣੇ 100 ਰੁਪਏ ਕਿਲੋ ਗੋਭੀ ਦਿੰਦੇ ਨੇ।
ਕੱਦੂ ਕਿੱਥੇ?
ਆਪਣੇ ਕੰਡਾ 100 ਰੁਪਏ ਦਿੰਦੇ ਨੇ।
ਨਾ ਨਾ, ਨਹੀਂ ਦਿੰਦੇ ਸੌ 60 ਆ, ਪਤਾ ਨਹੀਂ 80 ਆਈ ਜੀ, 80 ਆ।
ਕਿੰਨੇ ਦਿੰਦੇ ਨੇ? ਇੰਨੀ ਉੱਥੇ ਆ।
ਫੇਰ।
ਲਓ ਜੀ, ਚਾਹ ਮੈਂ ਬਣਨ ਲਈ ਰੱਖਤੀ ਸੀਗੀ ਅਤੇ ਉਸ ਤੋਂ ਬਾਅਦ ਬਾਕੀ ਜਿਹੜਾ ਬਚਦਾ ਸੀਗਾ ਝਾੜੂ ਉਹ ਕੱਢਣ ਲੱਗ ਗਈ ਸੀ। ਬਰਾਂਡਾ ਹੀ ਰਹਿ ਗਿਆ ਸੀ ਸ਼ਾਇਦ ਇੱਥੇ, ਬਾਕੀ ਸਾਰੇ ਝਾੜੂ ਲੱਗ ਗਏ ਸੀ, ਬਰਾਂਡਾ ਹੀ ਰਹਿ ਗਿਆ ਸੀਗਾ। ਮੈਂ ਕਿਹਾ ਚਲੋ ਜਿੰਨੇ ਟਾਈਮ ਦੇ ਵਿੱਚ ਚਾਹ ਨੂੰ ਉਬਾਲ ਆਊਗਾ, ਉਹਨਾਂ ਟਾਈਮ ਦੇ ਵਿੱਚ ਮੈਂ ਝਾੜੂ ਲਾ ਦਿੰਦੀ ਹਾਂ। ਝਾੜੂ ਦਾ ਕੰਮ ਹੋ ਗਿਆ ਸੀ ਖਤਮ ਮੇਰਾ।
ਲਓ ਜੀ, ਦੂਸਰੀ ਵਾਰ ਦੀ ਚਾਹ ਬਣ ਗਈ, ਚਾਹ ਨਿਕਲ ਗਈ।
ਅਤੇ ਲਓ ਜੀ, ਇੱਥੇ ਚਾਹ ਵੀ ਬਣ ਗਈ ਸੀਗੀ।
ਕੰਮ ਕਰਨ ਲੱਗੀ, ਚਾਹ ਨਿਕਲ ਗਈ।
ਮੈਂ ਨਿਸ਼ਾਨ ਦੀ ਉਮਰ ਚ ਆ ਗਿਆ, ਨਿਸ਼ਾਨ ਵੀ ਪਹਿਲਾਂ ਹੀ ਕਰਦਾ ਸੀ।
ਦੁੱਧ ਪਿਆ ਗਾ। ਦੁੱਧ ਨੂੰ ਡੋਲੂ ਕਿਹਨੂੰ ਫੜਾਏਗਾ? ਦੁੱਧ ਨੂੰ
ਉਹ ਸਮਾਨ ਬਣਾ।
ਸਲਮਾਨ ਨੂੰ ਫੜਾ ਦੇ ਪੁੱਤ। ਮੈਂ ਦੋ ਕੁ ਘੁੱਟਾਂ ਲਈ ਲਊਂਗੀ। ਆਹ ਡੱਬਾ ਜਿਹਾ ਪਟਾਉਣ ਵਾਸਤੇ ਕੱਢਿਆ ਸੀ, ਇਹ 'ਚ ਚਾਹ ਬਣਾ ਲੈਣੀ ਆ ਮੈਂ ਹੁਣ।
ਨਾ। ਕੱਪੜੇ ਆਪਾਂ ਹੁਣ ਮਸ਼ੀਨ ਜਿਹੜੀ ਆ ਡਰੈ।